ਹਾਂ ਪੁੱਤ,
ਉਹ ਸਟੂਲਿਆਂ ਦੀ ਰੈਲੀ ਸੀਗੀ, ਉਹ ਰੱਦ ਕਿਵੇਂ ਹੋ ਗਈ? ਤੂੰ ਦੱਸ ਕੋਈ ਵਿਚਾਰ।
ਜਿਹੜੀ ਆਪਣੇ ਕਹਿੰਦੇ ਸੀ ਵੀ ਸਟੂਲਿਆਂ ਦੀ ਰੈਲੀ ਹੋਣੀ ਆ, ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਹੜੀ ਸਟੂਲਿਆਂ ਦੀ ਰੈਲੀ ਆ ਉਹ ਤਾਂ ਪਹਿਲੀ ਗੱਲ ਤਾਂ ਰੱਦ ਹੋ ਗਈ, ਸਮਝ ਗਿਆ। ਤੇ ਇਹ ਜਿਹੜੇ ਨਵੇਂ ਬਣਦੇ ਆ ਸਟੂਲੇ, ਜਿਨ੍ਹਾਂ ਨੂੰ ਆਮ ਹੁਣ ਟੈਂਪੂ ਸ਼ਬਦ ਨਾਲ ਵੀ ਸੰਬੋਧਨ ਕੀਤਾ ਜਾਂਦਾ ਹੈਗਾ, ਤੇ ਇਹ ਮਤਲਬ ਮੈਂ ਕਹਿੰਦਾ ਵੀ ਆਪਣੇ ਏਰੀਏ ਦੇ ਵਿੱਚ ਜ਼ਿਆਦੇ ਆ। ਤੇ ਇਹ ਥੋੜ੍ਹਾ ਜਿਹਾ ਨਾ ਮੈਨੂੰ ਇਹਦੇ 'ਚ ਲੱਗਦਾ ਹੈ ਵੀ ਮੰਨ ਕੇ ਚੱਲੋ ਜੇ ਕੋਈ ਸਟੂਲਾ, ਇਹ ਫਿਰ ਇੱਕ ਨਹੀਂ ਗਾ, ਇਹ ਹੈ ਬਾਹਲੇ, ਇਹਨਾਂ ਦੀ ਗਿਣਤੀ ਬਾਹਲੀ ਹੈ। ਮੰਨ ਕੇ ਚੱਲੋ ਹੌਲੀ ਹੌਲੀ ਸਟੂਲਾਂ ਨੇ ਕੀ ਕਰਨਾ ਹੈਗਾ, ਆਪਦੇ ਮਤਲਬ ਬਣਾਉਣ ਲੱਗ ਜਾਣਗੇ ਉਹ ਫੋਨਾਂ ਵਾਲੇ ਤੇ ਹੋਰ ਲੱਲੇ ਭੰਮੇ ਵਾਲੇ ਗਰੁੱਪ ਆ, ਉਦੋਂ ਮਗਰੋਂ ਇਕੱਠੇ ਹੋ ਜਾਣਗੇ, ਫਿਰ ਉਹ ਨੰਬਰ ਦਿਆ ਕਰਨਗੇ, ਫਿਰ ਉਹ ਆਪਦੀਆਂ ਦੱਸਿਆ ਕਰਨਗੇ ਵੀ ਅਸੀਂ ਸਾਨੂੰ ਤੁਸੀਂ ਕਿੱਥੇ ਸੱਦਣਾ, ਕਿਵੇਂ ਆ। ਇਹ ਆਮ ਮੈਂ ਗੱਲ ਕਰਦਾ ਵੀ ਸਟੂਲਾਂ ਵਾਲੀ ਜਿਹੜੀ ਨਾ ਚੀਜ਼ ਠੀਕ ਨਹੀਂ। ਜੇ ਮੰਨ ਕੇ ਚੱਲੋ ਸਟੂਲੇ ਪੈਦਾ ਹੋ ਗਏ, ਫਿਰ ਆਪਾਂ ਨੂੰ ਬੁੜੀਆਂ ਦੀ ਕੀ ਲੋੜ ਹੈ? ਬੁੜੀਆਂ ਦੀ ਕੋਈ ਲੋੜ ਹੈ ਫਿਰ ਵਿਆਹ ਕਰਾਉਣ ਦੀ ਜਾਂ ਹੋਰ? ਆਪਾਂ ਨੂੰ ਲੋੜ ਹੀ ਨਹੀਂ ਗੀ। ਤੇ ਸਟੂਲੇ ਪੈਦਾ ਹੋ ਜਾਣਗੇ ਤੇ ਫਿਰ ਚੁੱਪ ਕਰਕੇ ਫੋਨ ਮਾਰਿਆ ਕਰੋ ਤੇ ਚੁੱਪ ਕਰਕੇ ਸਟੂਲਿਆਂ ਨੂੰ ਲਿਆਇਆ ਕਰੋ ਅੰਦਰ ਖਾਤੇ ਰਾਤ ਨੂੰ, ਤੇ ਤੜਕੇ ਨੂੰ ਉਹਨਾਂ ਨੂੰ ਵਾਪਸ ਛੱਡਿਆ ਕਰੋ ਪੈਸੇ ਦੇ ਕੇ। ਇਹ ਚੀਜ਼ਾਂ ਆਪਣੇ ਵਾਸਤੇ ਨਹੀਂ, ਇਹ ਜਿਹੜੀਆਂ ਬੁੜੀਆਂ ਉਹਨਾਂ ਵਾਸਤੇ ਵੀ ਇਹ ਮਤਲਬ ਹਾਨੀਕਾਰਕ ਆ, ਕਿਉਂਕਿ ਉਹਨਾਂ ਦੀ ਉਹ ਜਗ੍ਹਾ ਲੈ ਰਹੇ ਆ, ਕਿਤੇ ਨਾ ਕਿਤੇ ਸਟੂਲੇ ਬੁੜੀਆਂ ਦੀ ਜਗ੍ਹਾ ਲੈ ਰਹੇ ਆ। ਇੱਕ ਹੋਰ ਗੱਲ ਤੈਨੂੰ ਮੈਂ ਗੱਲ ਦੱਸ ਦਿੰਦਾ ਪੁੱਤ, ਵੀ ਮੰਨ ਕੇ ਚੱਲੋ ਸਟੂਲੇ ਆ ਜਿਹੜੇ, ਤੇ ਜਿਹੜੇ ਬੰਦਾ ਹੋਊਗਾ ਜਦੋਂ ਉਹ ਸਟੂਲਾਂ ਦੇ ਨਾਲ ਮਤਲਬ ਆ ਗਿਆ ਉਹਨਾਂ ਦੇ ਨੈਟਵਰਕ ਦੇ ਵਿੱਚ, ਸੰਪਰਕ ਦੇ ਵਿੱਚ, ਤੇ ਫਿਰ ਬੁੜੀਆਂ ਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ। ਤੇ ਫਿਰ ਜਿਹੜੇ ਮਤਲਬ ਉਹ ਉਦੋਂ ਮਗਰੋਂ ਜਿਹੜੀ ਅੱਗੇ ਆਪਣੀ ਹੋਣੀ ਆ ਪੈਦਾਇਸ਼, ਜਨਸੰਖਿਆ ਪੈਦਾਇਸ਼ ਹੋਣੀ, ਇਹਨੇ ਮੁੜ ਕੇ ਵਧਣਾ ਨਹੀਂ। ਤੇ ਇੱਕ ਗੱਲ ਹੋਰ ਆ, ਜਿਹੜੇ ਬੰਦੇ ਆ ਸਟੂਲਿਆਂ ਵਾਲੇ ਫੈਨ ਆ ਜਿਹੜੇ, ਉਦੋਂ ਹੋਰ ਫੈਨ ਵੱਧ ਜਾਣਗੇ ਤੇ ਉਹਨਾਂ ਦੀ ਰੁਚੀ ਵੱਧ ਜੂਗੀ ਸਟੂਲਾਂ ਦੇ ਵਿੱਚ, ਵੀ ਆਪਾਂ ਨੂੰ ਕੋਈ ਲੋੜ ਯਾਰ ਬੁੜੀ ਗੱਲ ਨੂੰ ਪੁੱਛਣ ਦੀ, ਵਧੀਆ ਸਟੂਲੇ ਨਜ਼ਾਰੇ ਦਿੰਦੇ ਆ। ਇਹ ਚੱਕਰ ਆ। ਇਸ ਕਰਕੇ ਸਟੂਲਾਂ ਦੀ ਰੈਲੀ ਤਾਂ ਰੱਦ ਹੋਣੀ ਚਾਹੀਦੀ ਸੀ। ਤੇ ਇਹ ਆਪਣੇ ਜਿਹੜਾ ਆਮ ਸਮਾਜ ਆ ਉਹਦੇ ਵਿੱਚ ਵੀ ਇਸ ਚੀਜ਼ ਦਾ ਬਹੁਤ ਭੈੜਾ ਹੈਗਾ ਅਸਰ ਜਾਂਦਾ ਹੈਗਾ। ਬਾਕੀ ਭੈਣ ਕਢਾਵੇ ਸਟੂਲਿਆਂ ਨੂੰ ਆਪ ਹੀ ਚਾਹੀਦਾ ਵੀ ਅਸੀਂ ਕੀ ਕਰਦੇ ਹੈਗੇ ਹੈਂ। ਤੇ ਸਟੂਲੇ ਜਿਹੜੇ ਬੰਦ ਆ, ਮੈਨੂੰ ਆਏ ਨਹੀਂ ਅੱਜ ਤੱਕ ਪਤਾ ਲੱਗਾ ਹੈ ਕਿੱਥੋਂ ਦੇ, ਕੌਣ ਹੈਗੇ ਆ, ਕਿੱਦਾਂ, ਇਹ ਚੀਜ਼ ਸਾਰੀ ਉਲਝਣ ਦੇ ਵਿੱਚ ਆ। ਬਸ ਇੱਕ ਚਲਾਈ ਜਾਂਦੇ ਆ ਵੀ ਸਟੂਲੇ ਸਟਾਲੇ ਟੈਂਪੂ ਟੂੰਪੂ। ਤਾਂ ਟੈਂਪੂ ਸ਼ਬਦ ਜਿਹੜਾ ਬਹੁਤ ਪੁਰਾਣਾ ਹੈ, ਮਤਲਬ ਬਹੁਤ ਚਿਰ ਦਾ 1995, 95, 96, 97 ਦਾ ਚੱਲਦਾ ਹੈਗਾ। ਉਹ ਤਾਂ ਆਮ ਜਿਹੜੇ ਟੈਂਪੂ ਪੈਟ ਪੈਟ ਕੇ ਚੱਲਦੇ ਹੁੰਦੇ ਸੀਗੇ, ਵੀ ਉਹ ਉਹਨਾਂ ਤੋਂ ਵੇਖ ਕੇ ਬਣਾ ਲਿਆ ਸੀ। ਤੇ ਆਹ ਨਵਾਂ ਵਿੱਚ ਹੋਰ ਜਿਹੜਾ ਅੜੰਗਾ ਖੜਾ ਹੋ ਗਿਆ ਨਾ, ਇਹ ਮਤਲਬ ਠੀਕ ਨਹੀਂ ਗਾ। ਬਾਕੀ ਮੈਂ ਤੁਹਾਨੂੰ ਫੇਰ ਗੱਲ ਕਹਿਣਾ, ਜਿਹੜੇ ਬੰਦੇ ਮੈਂ ਸਿੱਧਾ ਬੋਲਦਾ ਹੁੰਦਾ ਭੈਣ ਕਢਾਵੇ ਸਾਲਕੜੇ ਦੇ। ਇੱਕ ਦਿਨ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜੇ ਇਹ ਸਟੂਲੇ ਆ ਇਹ ਕੀ ਕਰਦੇ ਹੈਗੇ, ਇਹ ਚੰਗੇ ਮਤਲਬ ਸੁਰਖੀ ਬਿੰਦੀ ਲਾਉਂਦੇ ਹੈਗੇ, ਮੇਕਅਪ ਕਰਦੇ ਆ, ਬੁੜੀਆਂ ਵਾਂਗੂ ਰਹਿੰਦੇ ਹੈਗੇ, ਉਹਨਾਂ ਵਾਂਗੂ ਬਣ ਕੇ। ਮੈਨੂੰ ਸਮਝ ਨਹੀਂ ਆਉਂਦੀ ਭੈਣ ਕਢਾਵੇ ਨੇ ਸਾਬਤ ਕੀ ਕਰਨਾ ਚਾਹੁੰਦੇ ਇਹ ਚੀਜ਼ ਬਣ ਕੇ, ਸਮਾਜ ਦੇ ਵਿੱਚ ਮੈਸੇਜ ਕੀ ਦੇਣਾ ਚਾਹੁੰਦੇ ਹੈਗੇ, ਕੀ ਇਹ ਕਰਦੇ ਆ, ਕੀ ਸਮਝ ਲਏ, ਇਹ ਸਮਝੋ ਬਾਹਰ ਹੈ। ਬਸ ਇਹਨਾਂ ਦਾ ਇਕੱਲਾ ਕੰਮ ਆ ਵੀ ਪੜਾਉਣੀ ਆ ਇਹਨਾਂ ਨੇ ਤਾਂ, ਵੀ ਭਾਵੇਂ ਜਿਵੇਂ ਸਿਆਣਿਆਂ ਦੀ ਕਹਾਵਤ ਆ, ਪੜਾਉਣੀ ਆ ਜੇ ਤੇ ਖੁੰਗਰੀ ਨਾਲ ਪੜਾ ਲਓ ਤੇ ਭਾਵੇਂ ਕਿਸੇ ਨੂੰ ਦੇ ਲੈ ਕੇ ਪੜਾ ਲਓ। ਇਹ ਸਟੂਲਾਂ ਦਾ ਹੈਗਾ ਭਾਈ। ਇਹ ਮੈਂ ਸਭ ਤੋਂ ਗੱਲ ਮੈਂ ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਸੀਗੀ ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣ ਦੀ ਲੋੜ ਹੈ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਤੁਹਾਨੂੰ ਪਤਾ ਸਟੂਲੇ ਸਟਾਲੇ ਸਾਰਾ ਇਹੋ ਜਿਹਾ ਕੁਛ ਚੱਲਣ ਲੱਗ ਜੂ, ਤੇ ਜਿਹੜੇ ਹੈਗੇ ਆਉਣ ਵਾਲੇ ਬੰਦੇ ਆ ਜਿਹੜੇ, ਉਹਨਾਂ 'ਤੇ ਵੀ ਬਹੁਤ ਭੈੜਾ ਅਸਰ ਪਊਗਾ।
ਤੇ ਬਾਕੀ ਦੂਜੀ ਗੱਲ ਆ, ਮੈਂ ਸਿੱਧਾ ਕਹਿੰਦਾ ਵੀ ਭੈਣ ਕਢਾਵੇ ਦੇ ਸਾਲਕੜੇ ਦੇ ਜਿਹੜੇ ਸਟੂਲੇ ਆ, ਇਹਨਾਂ ਨੂੰ ਤੁਸੀਂ ਦਰਕਨਾਰ ਕਰੋ, ਇਹਨਾਂ ਨੂੰ ਆਪਾਂ ਨੂੰ ਇਹਦੀ ਲੋੜ ਨਹੀਂ ਗੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ। ਤੇ ਬਾਕੀ ਜੇ ਮੇਰੇ ਵਿਚਾਰ ਨਾਲ ਤੁਸੀਂ ਸਹਿਮਤ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਓ ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬਾਕੀ ਹੋਰ ਕੋਈ ਵੀਡੀਓ ਲੈ ਕੇ ਆਵਾਂਗੇ ਸਟੂਲਿਆਂ ਤੇ। ਅੱਜ ਆਪਣੇ ਵਿਚਾਰ ਸੀ ਜਿਹੜੇ ਇੰਨੇ ਕੀ ਆ। ਧੰਨਵਾਦ, thank you, ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।